ਡਾਕਟਰ ਸਾਹਿਬ, ਕਰਦੇ ਕੀ ਹੋ ਤੁਸੀਂ?
ਲੈ ਜਾਣਾ।
ਸਵਾਲ ਤਾਂ ਇਹ ਹੈ, ਤੁਸੀਂ ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਮੈਨੂੰ ਇਹ ਸਮਝਾਓ ਕਿ ਜਿਹੜੀ ਇਹ ਪਤਲਾ ਕਰਨ ਵਾਲਾ ਆਪਰੇਸ਼ਨ ਹੈ, ਸਰਜਰੀ ਹੈ, ਇਹਦੇ ਚ ਕਰਦੇ ਕੀ ਹੋ?
ਹਾਂ,
ਕੀ ਕੱਢ ਦਿੰਦੇ ਹੋ ਬਾਹਰ, ਕੀ ਰੱਖ ਦਿੰਦੇ ਹੋ, ਕੀ ਪਾ ਦਿੰਦੇ ਹੋ, ਇਹ ਸਮਝਾਓ।
ਬਿਲਕੁਲ ਬਿਲਕੁਲ। ਪਹਿਲੇ ਤਾਂ ਮੈਂ ਆਪਣੇ ਜਿਹੜੇ ਵਿਊਅਰਸ ਆ ਉਹਨਾਂ ਦੀ ਇਨਫੋਰਮੇਸ਼ਨ ਵਾਸਤੇ ਮੈਂ ਦੱਸ ਦਿਆਂ ਵੀ ਅੱਜ ਕੱਲ੍ਹ ਇੰਨੇ ਕੁ ਸਾਡੇ ਕੋਲ ਐਡਵਾਂਸਿਸ ਹੈਗੇ, ਅਸੀਂ ਸਰੀਰ 'ਚ ਕੁਛ ਨਹੀਂ ਕੱਢਦੇ ਨਾ ਹੀ ਕੁਛ ਪਾਉਂਦੇ ਹਾਂ।
ਹੂੰ
ਪੇਸ਼ੈਂਟ ਦਾ ਸਾਰਾ ਸਮਾਨ ਉਹਦੇ ਅੰਦਰ ਹੀ ਹੁੰਦਾ, ਇੱਕ ਗ੍ਰਾਮ ਚੀਜ਼ ਨਾ ਕੱਢੀ ਜਾਂਦੀ ਨਾ ਪਾਈ ਜਾਂਦੀ। ਉਹ ਜਿਹੇ ਆਪਰੇਸ਼ਨ ਵੀ ਆ ਗਏ ਆ। ਹੁਣ ਤੁਸੀਂ ਤਾਂ ਪੁੱਛਿਆ ਵੀ ਕਿਸ ਤਰ੍ਹਾਂ ਦੇ ਆਪਰੇਸ਼ਨ ਹੁੰਦੇ ਆ।
ਹੂੰ
ਬਰੀਐਟ੍ਰਿਕ ਸਰਜਰੀ ਦਾ ਮਤਲਬ ਹੈ ਕਿ ਗ੍ਰੀਕ ਵਰਡ ਹੈ ਬਰੀਐਟ੍ਰਿਕ, ਸੋ ਜਿਹੜੇ ਗ੍ਰੀਸ ਤੋਂ ਵਰਡ ਆਇਆ ਸੀ weight loss। ਇਹਦੇ ਅਧੀਨ ਅਸੀਂ ਬਹੁਤ ਤਰ੍ਹਾਂ ਦੇ ਆਪਰੇਸ਼ਨ ਕਰਦੇ ਹਾਂ, ਜਿਹ 'ਚ ਕੋਈ ਸਟਮਕ ਛੋਟਾ ਕਰਦੇ ਹਾਂ ਵੀ ਭੁੱਖ ਹੀ ਘੱਟ ਲੱਗੇ।
ਹੂੰ
ਕੋਈ ਲੋਕੀ ਹੁੰਦੇ ਵੀ ਮੈਂ ਤਾਂ ਖਾਣਾ ਬਿਲਕੁਲ ਠੀਕ ਠਾਕ ਆ ਜੀ, ਮੈਂ ਹਾਂ ਸਟਮਕ ਜੇ ਖਾਣ ਦੀ ਥੈਲੀ ਹੈ ਜਿਹੜੀ ਡਾਈਜੈਸਟਿਵ ਸਿਸਟਮ ਦਾ ਇੱਕ ਪਾਰਟ ਹੈ, ਉਹਨੂੰ ਛੋਟਾ ਕਰ ਦਿੰਦੇ ਆ।
ਢਿੱਡ ਹੀ ਛੋਟਾ ਹੋ ਜਾਂਦਾ ਉਹਦੇ ਚ। ਹੂੰ ਜੀ, ਹਾਂ।
ਉਹ ਕਿੱਦਾਂ ਕਰਦੇ ਆ? ਸਾਡੇ ਅੰਦਰ ਦੂਰਬੀਨ ਦੇ ਕੈਮਰੇ ਹੁੰਦੇ ਆ, ਸਟਮਕ ਦਾ ਸਾਈਜ਼ ਅਸੀਂ ਦੇਖ ਲੈਂਦੇ ਕਿੰਨਾ ਹੈਗਾ, ਉਹਨੂੰ ਤਕਰੀਬਨ ਤੀਜਾ ਹਿੱਸਾ ਕਰ ਦਿੰਦੇ ਆ, ਵਨ ਥਰਡ। ਉਹਦਾ ਸਟੈਪ ਲਗਾਇਆ, ਜਿਹੜਾ ਐਕਸੈਸ ਸਟਮਕ ਸੀ ਜਿਹਦੇ ਕਰਕੇ ਭੁੱਖ ਜ਼ਿਆਦਾ ਲੱਗਦੀ ਸੀ, ਬੋਡੀ ਚੋਂ ਬਾਹਰ ਕੱਢਤਾ, ਉਹਨੂੰ ਸਲੀਵ ਸਰਜਰੀ ਕਿਹਾ ਜਾਂਦਾ। ਉਹ ਤਾਂ ਹੋ ਗਈ ਵੀ ਤੁਹਾਡਾ ਕੁਛ ਬੋਡੀ ਚੋਂ ਹਿੱਸਾ ਬਾਹਰ ਕੱਢਤਾ।
ਹੂੰ
ਪਰ ਮੈਂ ਤੁਹਾਨੂੰ ਹੁਣੇ ਇਹ ਵੀ ਦੱਸਿਆ ਵੀ ਅੱਜ ਕੱਲ੍ਹ ਆਪਰੇਸ਼ਨ ਉਹ ਵੀ ਹੈ ਜਿਹਦੇ 'ਚ ਕੁਛ ਕੱਢਿਆ ਨਹੀਂ ਜਾਂਦਾ ਨਾ ਕੁਛ ਪਾਇਆ ਜਾਂਦਾ।
ਹੂੰ ਵਨ ਬਾਈ ਵਨ ਸਮਝਾ ਦਿਓ ਸਾਨੂੰ।
ਹਾਂਜੀ
ਤੁਸੀਂ ਇਹ ਇਹ ਆਪਰੇਸ਼ਨ ਵੀ ਕਰਦੇ ਹੋ ਜਿੱਥੇ ਤੁਸੀਂ ਕਹਿ ਰਹੇ ਹੋ ਸਟਮਕ ਛੋਟਾ ਕਰ ਦਿੰਦੇ ਆ,
ਹਾਂਜੀ, ਅਸੀਂ ਇਹ ਆਪਰੇਸ਼ਨ ਵੀ ਕਰਦੇ ਹਾਂ। ਇਹ ਆਪਰੇਸ਼ਨ ਅਕਸਰ ਯੈਸ
ਇਹ ਤੁਸੀਂ ਕਿਵੇਂ ਚੂਜ਼ ਕਰਦੇ ਹੋ? ਕੀ ਕਲਾਇੰਟ ਦੀ will ਹੁੰਦੀ ਹੈ ਪੇਸ਼ੈਂਟ ਦੀ, ਜਾਂ ਤੁਸੀਂ ਤੈਅ ਕਰਦੇ ਹੋ ਕਿ ਤੈਨੂੰ ਆਹ ਫਿੱਟ ਬੈਠੂਗਾ?
ਦੇਖੋ, ਕੁਛ ਤਾਂ ਲੋਕੀ ਆਪ ਕੁਛ ਸਟੱਡੀ ਵੀ ਕੀਤੀ ਹੁੰਦੀ ਹੈ, ਕੁਛ ਉਹਨਾਂ ਦੇ ਫੈਮਿਲੀ ਡਾਕਟਰਸ ਕੁਛ ਐਡਵਾਈਸਿਸ ਵੀ ਦਿੱਤੀਆਂ ਹੁੰਦੀਆਂ, ਪਰ ਮੈਂ ਆਪ ਕਿਉਂਕਿ ਬਰੀਐਟ੍ਰਿਕ ਸਰਜਨ ਆ, ਮੈਨੂੰ ਹਰ ਹਰ ਤਰ੍ਹਾਂ ਦੇ ਅਸੀਂ ਸਰਜਰੀ ਕਰਦੇ ਹਾਂ।
ਜੀ ਜੀ ਜੀ
ਅਸੀਂ ਨਿਚੋੜ ਕੱਢਿਆ ਵੀ ਕਿਸੇ ਪੇਸ਼ੈਂਟ ਨੂੰ ਕਿਹੜਾ ਸਰਜਰੀ ਸੂਟ ਕਰੇਗਾ। ਸਾਡਾ ਫਰਜ਼ ਆ ਨੂੰ ਸਾਰੇ ਪ੍ਰੋਸੀਜਰ ਸਮਝਾਉਣੇ, ਇਹਦਾ ਆਪਰੇਸ਼ਨ ਤੈਨੂੰ ਇਹ ਫਾਇਦਾ ਹੋਏਗਾ, ਆਹ ਆਪਰੇਸ਼ਨ ਤੈਨੂੰ ਆਹ ਥੋੜ੍ਹੀ ਸਾਵਧਾਨੀਆਂ ਰੱਖਣੀਆਂ ਪੈਣਗੀਆਂ।
ਠੀਕ ਹੈ, ਠੀਕ ਹੈ। ਆਪਸ਼ਨ ਵੀ ਦੇ ਦਿੰਦੇ ਹੋ ਤੁਸੀਂ।
ਆਪਸ਼ਨ ਵੀ ਦੇ ਦਿੰਦੇ ਆ, because ultimately decision ਉਹਨਾਂ ਦਾ ਆਪਣਾ ਹੁੰਦਾ, ਬਟ we ਅਸੀਂ, ਮੇਰੀ ਟੀਮ, ਮੇਰੇ ਡਾਈਟੀਸ਼ੀਅਨਸ, ਅਸੀਂ ਹੈਲਪ ਜ਼ਰੂਰ ਕਰਦੇ ਹਾਂ, ਉਹਨਾਂ ਨੂੰ ਸਮਝ ਲੱਗ ਰਿਹਾ ਵੀ ਉਹ ਕੀ ਚਾਹੁੰਦੇ ਆ, ਕੀ ਕਰਾਉਣਾ ਚਾਹੁੰਦੇ ਆ।
ਤਾਂ ਇੱਕ ਤਰੀਕਾ ਇਹ ਹੈ ਕਿ ਪੇਟ ਛੋਟਾ ਕਰ ਦਿਓ, ਸਟਮਕ ਛੋਟਾ ਕਰ ਦਿਓ, ਔਰ ਉਹ ਕੱਟ ਲੱਗਦਾ, ਚੀਰ ਲੱਗਦਾ, ਬਾਹਰ ਕੱਢਣਾ ਹੁੰਦਾ ਉਹਦੇ ਚ ਕੁਛ ਹੈ, ਤੁਸੀਂ ਕਹਿ ਰਹੇ ਹੋ ਸਟੈਪਲ ਕਰ ਦਿੰਦੇ ਆ।
ਸਟਮਕ ਛੋਟਾ ਕਰ ਦਿਓ। ਜਿਹੜਾ ਸਲੀਵ ਗੈਸਟ੍ਰੈਕਟਮੀ ਸਰਜਰੀ ਹੈ, ਗੈਸਟ੍ਰੈਕਟਮੀ ਦਾ ਹੁੰਦਾ ਵੀ ਸਟਮਕ ਕੱਟ ਕੇ ਬਾਹਰ ਕੱਢ ਦੇਣਾ, ਠੀਕ ਹੈ, ਉਹ ਛੋਟਾ ਹੁੰਦਾ।
ਜੀ ਠੀਕ ਹੈ, ਛੋਟਾ ਹੋ ਜਾਂਦਾ ਤਾਂ ਫੂਡ ਇਨਟੇਕ ਉਨੀ ਘਟ ਜਾਂਦੀ ਹੈ, ਭੁੱਖ ਘੱਟ ਲੱਗਦੀ ਹੈ।
ਹਾਂ, ਉਹ ਮਤਲਬ ਹਾਂ ਭੁੱਖ ਤੁਹਾਨੂੰ ਹੁਣ ਆਪਾਂ ਖਾਣਾ ਕਦੋਂ ਬੰਦ ਕਰਦੇ ਹਾਂ? ਜਦੋਂ ਅੰਦਰ ਕੋਈ ਚੀਜ਼ ਲੰਘੀ, ਜਦੋਂ ਪੇਟ ਭਰ ਗਿਆ ਤਾਂ ਅਸੀਂ ਪੇਟ ਹੌਲੀ ਹੌਲੀ ਬ੍ਰੇਨ ਨੂੰ ਸਿਗਨਲ ਭੇਜਦਾ, ਸਾਨੂੰ ਸਮਝ ਲੱਗਦੀ ਨਾ ਢਿੱਡ ਭਰ ਕੇ ਆਪਾਂ ਖਾਣਾ ਬੰਦ ਕਰ ਦਿੰਦੇ ਹਾਂ। ਜਦ ਤੱਕ ਸਾਨੂੰ ਸਿਗਨਲ ਨਹੀਂ ਆਉਂਦਾ ਅਸੀਂ ਅੰਦਰ ਖਾਂਦੇ ਰਹਿੰਦੇ ਹਾਂ। ਹੁਣ ਉਹ ਕਦੋਂ ਸਿਗਨਲ ਜਾਣਾ? ਜਦੋਂ ਪੇਟ ਪੂਰਾ ਭਰ ਗਿਆ। ਇਸੇ ਕਰਕੇ ਲੋਕਾਂ ਦੀ ਡਾਈਟਿੰਗ ਅਕਸਰ ਫੇਲ ਹੋ ਜਾਂਦੀ ਹੈ, ਕਿਉਂਕਿ ਤਾਂ ਉਹ ਘੱਟ ਖਾਂਦੇ ਆ, ਪੇਟ ਖਾਲੀ ਰਹਿੰਦਾ, ਬ੍ਰੇਨ ਨੂੰ ਸਿਗਨਲ ਨਹੀਂ ਜਾਂਦਾ, ਉਹ ਸਬਰ ਦਾ ਬੰਦ ਟੁੱਟ ਜਾਂਦਾ ਤੇ ਉਹ ਹੌਲੀ ਹੌਲੀ ਡਾਈਟਿੰਗ ਟੁੱਟ ਜਾਂਦੀ ਹੈ। ਪਰ ਇਸ ਸਰਜਰੀ ਵਿੱਚ ਕਿਉਂਕਿ ਤੁਸੀਂ ਪੇਟ ਪੂਰਾ ਭਰ ਵੀ ਲਿਆ, ਰੱਜ ਗਏ ਹੋ, ਤੁਹਾਨੂੰ ਡਕਾਰ ਵੀ ਆ ਗਿਆ, ਤੁਹਾਨੂੰ ਦਿਮਾਗ ਨੂੰ ਸਿਗਨਲ ਵੀ ਚਲਾ ਗਿਆ, ਤੁਸੀਂ ਕਹੋਗੇ ਮੈਨੂੰ ਆ ਗਿਆ, ਮੈਂ ਹੋਰ ਨਹੀਂ ਖਾ ਸਕਦਾ। ਇੱਕ ਤਾਂ ਸਿਸਟਮ ਹੋ ਗਿਆ।
ਦੂਜਾ ਜਿਹੜਾ ਅੱਜ ਤੋਂ ਅੱਜ ਜਿਹੜਾ ਅੱਜ ਕੱਲ੍ਹ ਬੜਾ ਕਾਮਨ ਸਰਜਰੀ ਚੱਲ ਰਹੀ ਹੈ ਤੇ ਜਿਹੜੇ ਰਿਜ਼ਲਟ ਇਸ ਤੋਂ ਵੀ ਜ਼ਿਆਦਾ ਹੈ, ਉਹ ਹੈਗੀ ਹੈ ਰਿਵਰਸੀਬਲ ਨੇਚਰ ਦੀ mini gastric bypass surgery.
ਹੂੰ
Mini ਇੱਕ ਛੋਟੀ ਹੈ, ਸਟਮਕ ਵੀ ਅਸੀਂ ਛੋਟਾ ਕੀਤਾ ਹੈ, ਨਾਲ ਅਸੀਂ ਆਂਤੜੀ ਦਾ ਬਾਈਪਾਸ ਵੀ ਕੀਤਾ।
ਜੀ।
ਬਹੁਤੇ ਲੋਕੀ ਉਹਦਾ ਫਾਇਦਾ ਉਠਾਉਂਦੇ ਆ ਉਹਦਾ, ਇਸ ਕਰਕੇ ਵੀ ਨਾ ਕੋਈ ਚੀਜ਼ ਕੱਢਣੀ ਹੈ, ਨਾ ਕੋਈ ਪਾਉਣੀ ਹੈ, ਅੰਦਰ ਹੀ ਸਟੇਪਲ ਕਰਕੇ ਵੱਡੇ ਸਟਮਕ ਤੋਂ ਛੋਟਾ ਸਟਮਕ ਬਣਾ ਤੇ ਉਹਦੇ ਅੰਦਰ ਇੱਕ ਦੀਵਾਰ ਖੜੀ ਕਰਤੀ ਅਸੀਂ। ਵੱਡਾ ਸਟਮਕ ਵੀ ਹੈਗਾ ਤਾਂ ਛੋਟਾ ਵੀ ਹੈਗਾ। ਖਾਣਾ ਤੁਹਾਡਾ ਛੋਟੇ ਸਟਮਕ 'ਚ ਜਾਏਗਾ, ਵੱਡਾ ਨਾਲ ਪਿਆ ਹੋਇਆ ਉੱਥੇ।
ਹੂੰ ਕੋਈ ਸਾਈਡ ਇਫੈਕਟ ਨਹੀਂ ਹੁੰਦਾ?
ਠੀਕ ਹੈ, ਮੁੜ ਕੇ ਕੋਈ ਰਿਵਰਸ ਕੋਈ ਸਾਈਡ ਇਫੈਕਟ ਨਹੀਂ। ਮੁੜ ਕੇ ਕੋਈ ਰਿਵਰਸ ਕਰਾਉਣਾ ਚਾਹੇ, ਅਸੀਂ ਉਹ ਸਟੈਪਲ ਖੋਲ ਦਿੰਦੇ ਹਾਂ, ਪਾਰਟੀਸ਼ਨ ਖੋਲ ਦਿੰਦੇ ਹਾਂ, ਉਹ ਦੁਬਾਰਾ ਇੱਕੋ ਸਟਮਕ ਹੋ ਜਾਂਦਾ ਹੈ।
ਹੂੰ
ਕੁਝ ਪੇਸ਼ੈਂਟਸ ਆਪਾਂ ਦੇਖਦੇ ਹਾਂ ਸਾਡੇ ਕੋਲ ਆਉਂਦੇ ਆ, ਉਹ ਬਿਲਕੁਲ ਘੱਟ ਖਾਂਦੇ ਆ, ਪ੍ਰੋਪਰ ਡਾਈਟ ਖਾਂਦੇ ਆ, ਐਕਸਰਸਾਈਜ਼ ਵੀ ਕਰਦੇ ਆ, ਤੇ because ਉਹਨਾਂ ਨੂੰ ਪੂਰੀ ਨੌਲੇਜ ਹੈ, ਉਹਨਾਂ ਕੋਲ ਐਕਸੈਸ ਹੈ ਡਾਈਟੀਸ਼ੀਅਨਸ ਦਾ, ਡਾਕਟਰਸ ਦਾ, ਗੁੱਡ ਐਡਵਾਈਸ ਦਾ, ਫਿਰ ਵੀ ਦੇਖਦਾ ਉਹਨਾਂ ਭਾਰ ਵਧੀ ਜਾਂਦਾ ਘੱਟ ਖਾ ਕੇ ਵੀ। ਉਹ ਰੀਜ਼ਨ ਆ ਵੀ ਉਹਨਾਂ ਦੇ ਅੰਦਰ ਜਿਹੜਾ ਵੀ ਫੂਡ ਜਾਂਦਾ, ਉਹਦੀ ਪਾਚਨ ਆਮ ਇਨਸਾਨ ਨਾਲੋਂ ਜ਼ਿਆਦਾ ਉਹ ਹੋ ਰਹੀ ਹੁੰਦੀ ਆ। ਕੁਝ ਵੀ ਖਾਣਾ ਉਹਨਾਂ ਦਾ ਵੇਸਟ ਨਹੀਂ ਜਾਂਦਾ, ਇਸ ਕਰਕੇ ਬੋਡੀ 'ਚ ਫੈਟ ਬਣਨੀ ਸ਼ੁਰੂ ਹੋ ਜਾਂਦੀ ਹੈ।
ਹੂੰ
ਸੋ ਉਹ ਦੇਖਦੇ ਵੀ ਉਹਨਾਂ ਦੀ ਛੋਟੀ ਆਂਤੜੀ ਜਿਹੜੇ ਹੁੰਦੀ, ਸਮਾਲ ਇੰਟੈਸਟਾਈਨ ਜਿਹਨੂੰ ਕਹਿੰਦੇ ਆ, ਡਿਊਡਨਮ, ਜੂਜਨਮ, ਈਲੀਅਮ ਜਿਹੜੀ ਹੁੰਦੀ ਹੈ, ਸਾਡੀ ਮੈਡੀਕਲ ਟਰਮਸ ਹੈ। ਛੋਟੀ ਆਂਤ ਤਕਰੀਬਨ ਛੇ ਤੋਂ ਦਸ ਬਾਰਾਂ ਮੀਟਰ ਤੱਕ ਲੰਬੀ ਵੀ ਹੋ ਸਕਦੀ ਹੈ ਕਿਸੇ ਅੰਦਰ।
ਜੀ।
ਸੋ ਉਹਦੇ ਅੰਦਰ ਅਬਜ਼ੌਰਪਸ਼ਨ ਜ਼ਿਆਦਾ ਹੁੰਦੀ ਹੈ। ਸੋ ਉਹੋ ਜਿਹੇ ਪੇਸ਼ੈਂਟਸ ਦੇ ਅਸੀਂ ਜਿਹੜੀ ਛੋਟੀ ਆਂਤ ਹੈ, ਉਹਦਾ ਦਸ ਪਰਸੈਂਟ ਤੋਂ ਲੈ ਕੇ ਪੰਦਰਾਂ ਜਾਂ ਵੀਹ ਜਾਂ ਪੱਚੀ ਪਰਸੈਂਟ ਹਿੱਸਾ ਬਾਈਪਾਸ ਕਰ ਸਕਦੇ ਹਾਂ, ਡਿਪੈਂਡਿੰਗ ਅਪਨ ਬੰਦਾ ਕਿੰਨਾ ਓਵਰਵੇਟ ਆ। ਬਹੁਤ ਜ਼ਿਆਦਾ ਪੰਜਾਹ ਕਿਲੋ ਜਾਂ ਸੌ ਕਿਲੋ ਵੀ ਓਵਰਵੇਟ ਹੋਏ ਤਾਂ ਅਸੀਂ ਉਹਨਾਂ ਵੀਹ ਪੱਚੀ ਪਰਸੈਂਟ ਬਾਈਪਾਸ ਕਰਕੇ ਫੂਡ ਦੀ ਅਬਜ਼ੌਰਪਸ਼ਨ ਘਟਾ ਦਿੰਦੇ ਹਾਂ।
ਹੂੰ
ਇਹਦਾ ਮਤਲਬ ਜੇ ਤੁਸੀਂ ਇੱਕ ਰੋਟੀ ਨਾਲ ਅੱਗੇ ਖਾਂਦੇ ਸੀ, ਜਿਹੜਾ ਮੈਂ ਜੇ ਵੀਹ ਪਰਸੈਂਟ ਬਾਈਪਾਸ ਕਰਤਾ ਤਾਂ ਤੁਹਾਨੂੰ ਇੱਕ ਦਾ ਵੀਹ ਪਰਸੈਂਟ ਜਿਹੜੀ ਰੋਟੀ ਆ ਉਹ ਘੱਟ ਅਬਜ਼ੌਰਬ ਹੋਏਗੀ। ਸੋ ਇਹ ਦੋਨੋਂ ਆਪਰੇਸ਼ਨ ਕੰਬਾਈਨ ਕਰਕੇ ਇੱਕ ਸਟਮਕ ਦਾ ਸਾਈਜ਼ ਛੋਟਾ ਕਰਤਾ, ਇੱਕ ਅਸੀਂ ਫੂਡ ਦੀ ਅਬਜ਼ੌਰਪਸ਼ਨ ਘਟਾਤੀ, ਦੋਨੋਂ ਜਿਹੜੀਆਂ ਚੀਜ਼ਾਂ ਇਕੱਠੀਆਂ ਜਦੋਂ ਐਕਟ ਕਰਦੀਆਂ ਤੇ ਬੋਡੀ ਇੱਕ ਦਾ weight lose fast ਕਰਦੀ ਹੈ ਤੇ ਇੱਕ ਕਹਿ ਲਓ ਵੀ ਪਰਮਨੈਂਟ ਸਿਸਟਮ ਹੁੰਦੀ ਹੈ।
ਹੂੰ
ਸਪੋਜ਼ ਤੁਸੀਂ ਪੰਜਾਹ ਕਿਲੋ ਓਵਰਵੇਟ ਸੀ ਤੇ ਬੋਡੀ ਹੋ ਸਕਦਾ ਪੰਤਾਲੀ ਕਿਲੋ ਲੂਜ਼ ਕਰ ਜੇ ਉਹਦੀ ਐਂਡ ਲੰਬੇ ਚਿਰ ਲਈ ਲੂਜ਼ ਕਰ ਲੇਗੀ।
ਹੂੰ
ਜਿਹੜੇ ਰੀਗੇਨ ਇਸ਼ੂਜ਼ ਹੈ ਇਹੋ ਜਿਹੇ ਡਬਲ ਆਪਰੇਸ਼ਨ ਦੇ ਵਿੱਚ, ਸਟਮਕ ਵੀ ਛੋਟਾ ਤਾਂ ਬਾਈਪਾਸ ਵੀ ਹੈ, ਰੀਗੇਨ ਇਸ਼ੂਜ਼ ਹੈ ਹੁੰਦੇ ਤਾਂ ਜ਼ਰੂਰ ਹੈ, ਪਰ ਬਾਕੀ ਸਰਜਰੀ ਨਾਲੋਂ ਅਸੀਂ ਦੇਖਦੇ ਹਾਂ ਘੱਟ ਹੁੰਦੇ ਆ।
ਹੂੰ
ਐਂਡ ਜੇ ਕੋਈ ਆਪਰੇਸ਼ਨ ਤੋਂ ਕਿਸੇ ਨੂੰ ਦੁੱਖ ਤਕਲੀਫ ਹੈ, ਖੁਸ਼ ਨਹੀਂ ਆ ਜਾਂ ਮੁੜ ਕੇ ਖੁਲਵਾਉਣਾ ਚਾਹੁੰਦਾ ਹੈ, ਤੇ ਆਪਰੇਸ਼ਨ ਮੁੜ ਕੇ ਰਿਵਰਸੀਬਲ ਹੈ। ਇਹ ਜਿਹੜਾ ਸਟਮਕ ਹੈ, ਛੋਟੇ ਸਟਮਕ ਨੂੰ ਵੱਡਾ ਸਫਾਈ ਸਾਈਡ ਇਫੈਕਟਸ ਨਹੀਂ ਹੈ, ਕਿਉਂਕਿ ਅਸੀਂ ਫੂਡ ਦੀ ਸਿਰਫ ਅਮਾਉਂਟ ਤੇ ਅਬਜ਼ੌਰਪਸ਼ਨ ਘਟਾਈ ਹੈ।
ਔਰ ਇਹਦੇ ਸਾਈਡ ਇਫੈਕਟਸ?
It means ਚੰਗੇ ਵਿਟਾਮਿਨਸ ਦੀ, ਮਿਨਰਲਸ ਦੀ ਵੀ ਅਮਾਉਂਟ ਤੇ ਅਬਜ਼ੌਰਪਸ਼ਨ ਬੋਡੀ ਨੂੰ ਘੱਟ ਲੱਗ ਰਹੀ ਹੈ, ਦਸ ਪਰਸੈਂਟ ਤੋਂ ਲੈ ਕੇ ਵੀਹ ਪਰਸੈਂਟ ਜਾਂ ਪੱਚੀ ਪਰਸੈਂਟ ਜਿੰਨਾ ਤੁਸੀਂ ਬਾਈਪਾਸ ਕੀਤਾ।
ਹੂੰ
ਸੋ ਉਹਦੀ ਡੈਫੀਸ਼ੀਐਂਸੀ ਜਿਹੜੇ ਲੱਛਣ ਹੁੰਦੇ ਆ, ਕਿਸੇ ਨੂੰ ਕੋਈ ਟੈਂਪਰੇਰੀ ਵਾਲ ਹੇਅਰ ਫਾਲ ਹੋ ਸਕੇ, ਕੋਈ ਵੀਕਨੈਸ ਆਵੇ, ਉਹ ਲੱਛਣ ਹੋ ਸਕਦੇ ਆ।
ਹੂੰ
ਸੋ ਇਹਤਿਆਤ ਦੇ ਤੌਰ ਤੇ ਆਪਰੇਸ਼ਨ ਨੂੰ ਜਦੋਂ ਆਪਰੇਸ਼ਨ ਹੋ ਜਾਂਦੇ, ਲੋਕੀ ਡਿਸਚਾਰਜ ਹੋ ਕੇ ਘਰ ਚਲੇ ਜਾਂਦੇ ਆ, ਉਹਨਾਂ ਨੂੰ ਇਹ ਕਿਹਾ ਜਾਂਦਾ ਵੀ ਆਪਣੇ ਫੂਡ ਤਾਂ ਜੋ ਮਰਜ਼ੀ ਤੁਸੀਂ ਨਾਰਮਲ ਖਾਓ, ਪਰ ਨਾਲ ਇੱਕ ਮਲਟੀ ਵਿਟਾਮਿਨ ਜਿਹ 'ਚ ਹਰ ਤਰ੍ਹਾਂ ਦੇ ਵਿਟਾਮਿਨਸ ਹੈਗੇ ਆ, ਕੈਲਸ਼ੀਅਮ ਹੈ, ਆਇਰਨ ਹੈ, ਇਹੋ ਜਿਹੀ ਇੱਕ ਟੈਬਲੇਟ ਜ਼ਰੂਰ ਆਪਣੇ ਖਾਣੇ ਦੇ ਬਾਅਦ ਤੁਸੀਂ ਲਓ ਤਾਂ ਕਿ ਉਹਦੀ ਡੈਫੀਸ਼ੀਐਂਸੀ ਦੇ ਕੋਈ ਸਾਈਨਸ ਐਂਡ ਸਿੰਪਟਮ ਤੁਹਾਡੇ ਅੰਦਰ ਡਿਵੈਲਪ ਨਾ ਹੋਣ।
ਹੂੰ।